ਤੁਸੀਂ ਦੇਖ ਰਹੇ ਹੋ Punjabi Zuban, ਆਪਣੀ ਬੋਲੀ ਆਪਣਾ ਮਾਣ। ਜੇਕਰ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਭਵਿੱਖ 'ਚ ਅਸੀਂ ਕੋਈ ਵੀ ਵੀਡੀਓ ਪਾਈਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲ ਜਾਵੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਜਿਸ ਤੋਂ ਵਾਂਝਾ ਸਾਡਾ ਜਲੰਧਰ ਅਤੇ ਸਾਡਾ ਮੁਹੱਲਾ ਸੰਤੋਖਪੁਰਾ ਵੀ ਨਹੀਂ ਰਿਹਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਬੀਤੇ ਦਿਨੀ ਇੱਕ ਵੀਡੀਓ ਅਸੀਂ ਪਾਈ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਪੀਰ ਬਾਬਾ ਨੀਂਬੂ ਸ਼ਾਹ ਦੀ ਦਰਗਾਹ ਵਿਖੇ ਜਿਹੜੀ ਖੂਹੀ ਹੁੰਦੀ ਸੀ, ਜਿਹਨੂੰ ਪੂਰ ਕੇ ਉੱਤੇ ਫਰਸ਼ ਅਤੇ ਟਾਈਲਾਂ ਲਗਾਈਆਂ ਗਈਆਂ ਸਨ, ਜਿਸ ਦਿਨ ਭਾਰੀ ਮੀਂਹ ਪਿਆ, ਸਾਰੀ ਰਾਤ ਮੀਂਹ ਪੈਂਦਾ ਰਿਹਾ, ਉਸ ਦਿਨ ਉਹ ਖੂਹੀ ਵਿੱਚ ਪਾਣੀ ਪੈ ਗਿਆ ਅਤੇ ਉਹ ਖੂਹੀ ਵਾਲਾ ਜਿਹੜੀ ਜਗ੍ਹਾ ਸੀ ਉਹ ਬਹਿ ਗਈ ਸੀ, ਜਿਸ ਨਾਲ ਦਸ ਤੋਂ ਪੰਦਰਾਂ ਫੁੱਟ ਦੀ ਜਿਹੜੀ ਜਗ੍ਹਾ ਹੈ ਉਹਦੇ ਵਿੱਚ ਪਾੜ ਪੈ ਗਿਆ ਸੀ ਅਤੇ ਦੋ ਤੋਂ ਤਿੰਨ ਫੁੱਟ ਦੀ ਡੂੰਘਾਈ ਤੱਕ ਉਸ ਖੂਹੀ ਬਹਿ ਗਈ ਸੀ। ਉਸ ਦੇ ਉਪਲਕਸ਼ ਵਿੱਚ ਅੱਜ ਯਾਨੀ ਕਿ ਸੱਤ ਸਤੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਗਿਆ ਸਾਡੇ ਮੁਹੱਲਾ ਵੱਲੋਂ ਅਤੇ ਪੀਰ ਬਾਬਾ ਨੀਂਬੂ ਸ਼ਾਹ ਦੀ ਦਰਗਾਹ ਵਿਖੇ ਸ਼੍ਰੀ ਗੁਰੂ ਰਵਿਦਾਸ ਸਮਾਜ ਸੁਧਾਰ ਸਭਾ ਅਤੇ ਸਮੂਹ ਮੁਹੱਲੇ ਨਿਵਾਸੀਆਂ ਦੇ ਸਹਿਯੋਗ ਨਾਲ ਖ਼ਵਾਜਾ ਪੀਰ ਨਵਾਜ਼ ਨੂੰ ਇੱਕ ਅਰਦਾਸ ਬੇਨਤੀ ਸਦਕਾ ਅੱਜ ਦਲੀਏ ਦਾ ਪ੍ਰਸ਼ਾਦ ਬਣਾ ਕੇ ਇੱਕ ਅਰਦਾਸ ਬੇਨਤੀ ਕੀਤੀ ਗਈ ਕਿ ਪੰਜਾਬ ਉੱਤੇ ਜਿਹੜੀ ਹੜ੍ਹਾਂ ਦੀ ਮਾਰ ਪਈ ਹੋਈ ਹੈ ਇਸ ਤੋਂ ਠੱਲ ਪਵੇ ਅਤੇ ਸਾਡਾ ਮੁਹੱਲਾ ਯਾਨੀ ਕਿ ਸੰਤੋਖਪੁਰਾ ਜਿਹੜਾ ਕਿ ਜਲੰਧਰ ਵਿੱਚ ਸਥਿਤ ਹੈ, ਇਹਦੇ ਉੱਤੇ ਮੁੜ ਇਹੋ ਜਿਹੀ ਕਦੇ ਵਿਪਤਾ ਨਾ ਆਵੇ। ਮੁਹੱਲੇ ਦੀ ਸੁੱਖ ਸ਼ਾਂਤੀ, ਸਾਡੇ ਨਗਰ ਨਿਵਾਸੀ ਜਿਹੜੇ ਵੱਸਦੇ ਨੇ ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ ਪੀਰ ਬਾਬਾ ਨੀਂਬੂ ਸ਼ਾਹ ਦੀ ਦਰਗਾਹ ਵਿਖੇ ਇੱਕ ਦਿਨ ਪਹਿਲਾਂ ਹੀ ਇਹ ਉਪਰਾਲਾ ਮਿੱਥਿਆ ਗਿਆ ਸੀ। ਛੋਟਾ ਜਿਹਾ ਸੱਦਾ ਦਿੱਤਾ ਗਿਆ ਸੀ, ਪਰ ਕਹਿ ਲਓ ਕਿ ਜਿੱਦਾਂ ਕਹਿ ਲਓ ਕਿ ਦਿਲੋਂ ਜਿਹੜੀ ਚੀਜ਼ ਨਿਕਲਦੀ ਹੈ ਉਹ ਹਰ ਦਿਲ ਤੱਕ ਪਹੁੰਚਦੀ ਹੈ। ਉਹ ਛੋਟੇ ਜਿਹੇ ਸੱਦੇ ਦੇ ਵਿੱਚ ਆ ਸਾਡੇ ਮੁਹੱਲਾ ਨਿਵਾਸੀ ਨੇ ਜਿਹੜੇ ਸਾਡੇ ਉਸ ਸੱਦੇ 'ਤੇ ਅੱਜ ਪੀਰ ਬਾਬਾ ਨੀਂਬੂ ਸ਼ਾਹ ਦੀ ਦਰਗਾਹ ਵਿਖੇ ਇਕੱਤਰ ਹੋਏ ਅਤੇ ਸਾਰਿਆਂ ਨੇ ਮਿਲ ਕੇ ਖ਼ਵਾਜਾ ਪੀਰ ਨਵਾਜ਼ ਨੂੰ ਅਰਦਾਸ ਬੇਨਤੀ ਕੀਤੀ ਕਿ ਜੋ ਸਾਡੇ ਜਲੰਧਰ ਅਤੇ ਸੰ- ਪੂਰੇ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਕਰਕੇ ਜੋ ਭਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਅਤੇ ਸਾਰੇ ਨਗਰ ਨਿਵਾਸੀਆਂ ਦਾ ਅਤੇ ਪੂਰੀ ਜਿਹੜੀ ਪੰਜਾਬੀਅਤ ਹੈ ਉਹਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਸ ਤੋਂ ਖ਼ਵਾਜਾ ਪੀਰ ਨਵਾਜ਼ ਜੀ ਸਾਨੂੰ ਰਹਿਮਤ ਕਰੋ ਅਤੇ ਮੁੜ ਭਵਿੱਖ 'ਚ ਇਹੋ ਜਿਹੀ ਕੋਈ ਤ- ਕਰੂਪੀ ਸਾਡੇ ਪੰਜਾਬ ਉੱਤੇ, ਸਾਡੇ ਜਲੰਧਰ ਕੀ ਸਾਡੇ ਸੰਤੋਖਪੁਰੇ ਮੁਹੱਲੇ ਉੱਤੇ ਵੀ ਨਾ ਆਵੇ। ਆਪਣੀ ਦਇਆ ਸਦਕਾ, ਆਪਣੀ ਰਹਿਮਤ ਕਰਕੇ ਸਾਨੂੰ ਸਾਰਿਆਂ ਨੂੰ ਖੁਸ਼ ਰੱਖੋ।
ਤੇ ਚੜ੍ਹਦੀ ਕਲਾ 'ਚ ਰੱਖੋ ਤੇ ਜਿਹੜੀ ਆ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਸ ਤੋਂ ਠੱਲ ਮਿਲੇ ਅਤੇ ਮੁੜ ਤੋਂ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਵੇ। ਆਹ ਦੇਖੋ ਤੁਸੀਂ, ਖਵਾਜਾ ਜੀ ਦੀ ਵਿੱਚ ਦਲੀਏ ਨੂੰ ਪਾ ਕੇ ਉਹਦੇ ਵਿੱਚ ਸਾਰੀ ਅਰਦਾਸ ਬੇਨਤੀ ਕੀਤੀ ਗਈ। ਮੁੜ ਆ ਤੁਸੀਂ ਜਿਹੜੀ ਆ ਦੇਖ ਰਹੇ ਹੋ ਕੰਸਟਰਕਸ਼ਨ ਜਗ੍ਹਾ, ਇਹ ਉਹੀ ਜਗ੍ਹਾ ਹੈ ਜਿਹੜੀ ਖੂਹੀ ਵਾਲੀ ਬਹਿ ਗਈ ਸੀ। ਹੁਣ ਕੰਸਟਰਕਸ਼ਨ ਇਹਦੀ ਸ਼ੁਰੂ ਹੋ ਚੁੱਕੀ ਹੈ। ਥੋੜ੍ਹੇ ਦਿਨਾਂ ਤੱਕ ਇਹਦੀ ਉਹ ਕਹਿ ਲਓ ਕਿ ਲੈਂਟਰ ਲੂੰਟਰ ਵੀ ਪੈ ਕੇ ਇੱਥੇ ਪ੍ਰੋਪਰ ਭਰਤੀ ਭੁਰਤੀ ਪਾ ਕੇ ਇਹਨੂੰ ਪ੍ਰੋਪਰ ਕੀਤਾ ਜਾਵੇਗਾ। ਆ ਸਾਡੀ ਜਿਹੜੀ ਮੁਹੱਲੇ ਦੀ ਪ੍ਰਬੰਧਕ ਕਮੇਟੀ ਹੈ, ਸ਼੍ਰੀ ਗੁਰਦਾਸ ਸਮਾਜ ਸੁਧਾਰ ਸਭਾ, ਇਹ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਮੁਹੱਲੇ ਦੀ ਸੁੱਖ ਸ਼ਾਂਤੀ ਅਤੇ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ। ਖ਼ਵਾਜਾ ਪੀਰ ਨਵਾਜ਼ ਨੂੰ ਬੇਨਤੀ ਕਰਨ ਮਗਰੋਂ ਸਾਈਂ ਬਲਦੀਪ ਜੀ ਹੋਣਾਂ ਵੱਲੋਂ ਅਰਦਾਸ ਕੀਤੀ ਗਈ।
ਜ਼ਿੰਦਾ ਖ਼ਵਾਜਾ ਪੀਰ, ਸੁੱਕੀ ਨਦੀ ਚਲਾਵੇ ਨੀਰ, ਖ਼ਵਾਜ ਹਸਨੀ ਖ਼ਵਾਜ ਬਤਰੀ ਖ਼ਵਾਜ ਮੱਕਾ ਖ਼ਵਾਜ ਮੀਰ ਮੀਰ ਬੁਲਬੁਲਾ ਕੇ ਮਊਆ ਅਤਰ ਸ਼ਫੀ ਅੱਲਾ ਕੇ ਚਾਰ ਕੁਰਸੀ ਨਮਾਜ਼ ਕੀ, ਜਿੱਥੇ ਪੀਰ ਸਿੰਘ ਲੱਠਾ ਤੇਰੇ ਨਾਮ ਸੇ ਸਭ ਦੁੱਖ ਨੱਠਾ। ਰੰਗੀ ਗਈ ਫਰਾਕੀ ਆਈ ਦੌਲਾ ਦਰਿਆ ਬਠਿੰਡਾ, ਰਤਨ ਕਾ ਭੇਦ ਨ ਪਾਇਆ ਫਕੀਰੋਂ ਕੇ ਜਤਨ ਕਾ। ਖ਼ਵਾਜ ਖਿਜ਼ਰ ਤੇਰਾ ਡੂੰਘੇ ਜਲ ਵਿੱਚ ਵਾਸ, ਤੂੰ ਆਇਆ ਪਾਣੀ ਕੇ ਸਾਥ। ਪਾਣੀ ਪੀਏ ਪਾਣੀ ਖਾਈਏ ਪਾਣੀ ਨਾਮ ਰੱਬ ਕਾ ਲਈਏ। ਜਲ ਤੂੰ ਜਲਾਲ ਤੂੰ ਕੁਦਰਤ ਤੂੰ ਕਮਾਲ ਤੂੰ, ਆਈ ਬਲਾ ਕੋ ਟਾਲ ਤੂੰ, ਭਾਰੀ ਕਾ ਬਣੇਗਾ ਯਾਰ ਤੂੰ। ਆਸ ਪਾਸ ਵਿੱਚ ਮੱਕਾ ਮਦੀਨਾ ਛਾਇਆ, ਮੈਂ ਬਲਹਾਰ ਖਿਜ਼ਰ ਤੇ ਨਗਰੂਆ ਘਾਟ ਬਣਾਇਆ। ਆਟੇ ਕਾ ਦੀਆ ਘਿਓ ਕਾ ਚਿਰਾਗ ਬਲੇ ਸੱਚੀ ਸਰਕਾਰ ਕੇ ਦਰਬਾਰ। ਟਿਬ ਕਾ ਬੇੜਾ ਸੋਨੇ ਕਾ ਪੱਖਾ ਝੋਲ ਝੋਲ ਕੱਢੇ ਢੋਲ ਕੱਢੇ ਆਪਣੀ ਛਾਤੀ ਕੇ ਜ਼ੋਰ। ਇਲ ਇੱਲਾ ਲਾ ਇੱਲਾ ਜ਼ਾ ਮੁਹੰਮਦ ਰਸੂਲ ਅੱਲਾ। ਮੇਰੀ ਫਰਿਆਦ ਤੇਰੇ ਅੱਗੇ ਤੇਰੀ ਸੱਚੀ ਦਰਗਾਹ ਅੱਗੇ। ਮੰਗੀਆਂ ਮੁਰਾਦਾਂ ਪੂਰੀਆਂ ਪਾਈ ਢੋ ਕੇ ਜਾਲ ਨੂੰ ਬੰਨੇ ਲਾਈ। ਹੇ ਸੱਚੀ ਸਰਕਾਰ ਪਰਵਰਦੀਗਾਰ, ਜਿੱਥੇ ਯਾਦ ਕਰੀਏ ਆਪ ਸਹਾਈ ਹੋਣਾ, ਕਿਰਪਾ ਕਰਨੀ, ਮਿਹਰ ਰੱਖਣਾ, ਤੰਦਰੁਸਤ ਸੁਖ ਸ਼ਾਂਤੀ ਬਖਸ਼ਿਓ, ਰਹਿਮ ਕਰਿਓ, ਨਗਰ ਖੇੜੇ ਦਾ ਭਲਾ ਕਰਨਾ। ਮੇਰੇ ਖ਼ਵਾਜਾ ਗਰੀਬ ਨਵਾਜ਼ ਸੱਚੀ ਸਰਕਾਰ ਜੀ, ਆਪ ਜੀ ਦੇ ਨਾਮ ਦਾ ਦਲੀਆ ਸੱਚੀ ਸਰਕਾਰ ਜੀ ਆਪ ਜੀ ਨੂੰ ਦੇ ਰਹੇ ਸੱਚੀ ਸਰਕਾਰ ਜੀ, ਨਗਰ ਖੇੜੇ ਤੇ ਮਿਹਰ ਰੱਖਣਾ, ਤੰਦਰੁਸਤ ਸੁਖ ਸ਼ਾਂਤੀ ਬਖਸ਼ਣੀ, ਆਈ ਬਲਾ ਨੂੰ ਟਾਲਣਾ ਸੱਚੀ ਸਰਕਾਰ ਜੀ, ਕਿਰਪਾ ਕਰਨੀ, ਮਿਹਰ ਰੱਖਣਾ, ਤੰਦਰੁਸਤ ਸੁਖ ਸ਼ਾਂਤੀ ਬਖਸ਼ਿਓ, ਰਹਿਮ ਕਰਿਓ। ਯਹੋ ਮੇਰੇ ਖ਼ਵਾਜਾ ਗਰੀਬ ਨਵਾਜ਼ ਸੱਚੀ ਸਰਕਾਰ, ਕਿਰਪਾ ਕਰਨੀ, ਮਿਹਰ ਰੱਖਣਾ, ਤੰਦਰੁਸਤ ਸੁਖ ਸ਼ਾਂਤੀ ਬਖਸ਼ਿਓ, ਰਹਿਮ ਕਰਿਓ, ਰਹਿਮ ਕਰਿਓ, ਰਹਿਮ ਕਰਿਓ, ਰਹਿਮ ਕਰਿਓ। ਜੈਕਾਰਾ ਖ਼ਵਾਜਾ ਵਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਝੂਲੇ ਲਾਲ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਖ਼ਵਾਜਾ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅਰਦਾਸ ਮਗਰੋਂ ਕਮੇਟੀ ਦੇ ਪ੍ਰਧਾਨ ਸ੍ਰੀ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਖ਼ਵਾਜਾ ਵਲੀ ਦਾ। ਜੈਕਾਰਾ ਝੂਲੇ ਲਾਲ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਨੀਂਬੂ ਸ਼ਾਹ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅਰਦਾਸ ਕੀਤੀ ਗਈ ਜੀ। ਧੰਨਵਾਦ ਜੀ।
ਵੰਡ ਦਿਓ, ਵੰਡ ਦਿਓ।
ਮੈਂ ਕਹਿੰਦਾ, ਮੈਂ ਇਕੱਲਾ ਹੀ ਆ ਗਿਆ ਬਹੁਤ।
ਬਾਬੇ ਦੀ ਕੋਲ ਅੱਛਾ।
ਹਾਂਜੀ।